Hello friends, so I welcome you all on our YouTube channel Knowledge Attention, and ਇੱਕ ਵਾਰ ਫਿਰ ਤੋਂ ਇੱਕ ਹੋਰ ਨਵੇਂ ਕਨਸੈਪਟ, ਨਵੇਂ ਵੀਡੀਓ ਨਾਲ ਅਸੀਂ ਡਿਸਕਸ ਕਰਨ ਦੇ ਲਈ ਜਾ ਰਹੇ ਹਾਂ। ਐਂਡ ਅੱਜ ਜੋ ਸਾਡੇ ਕੋਲ ਮੇਨ ਟੌਪਿਕ ਹੈਗਾ, ਡਿਸਕਸ ਕਰਨ ਦੇ ਲਈ ਜਾ ਰਹੇ ਹਾਂ, ਐਂਡ ਅੱਜ ਜੋ ਸਾਡੇ ਕੋਲ ਮੇਨ ਟੌਪਿਕ ਹੈਗਾ in what is India's approach to citizens on death row abroad, ਯਾਨੀ ਜੋ ਬਾਹਰ ਦੇ ਮੁਲਕ ਦੇ ਵਿੱਚ ਅਹ, ਕੋਈ ਵੀ ਫਾਂਸੀ ਦੀ ਸਜ਼ਾ ਹੁੰਦੀ ਆ ਤੇ ਉਹਦਾ ਪ੍ਰੋਸੀਜਰ ਕੀ ਆ, ਉਹਦੇ ਪਿੱਛੇ ਰੀਜ਼ਨਸ ਕੀ ਹੁੰਦੇ ਆ, ਐਂਡ ਉਹਨੂੰ ਕਿਵੇਂ ਕੀ ਆ ਇੱਕ ਕੰਟਰੀ ਦੀ ਗਵਰਨਮੈਂਟ ਦੇ ਬਿਹਾਫ ਤੇ ਕੀ ਆ ਉਸ ਕੇਸ ਨੂੰ ਕੀ ਆ ਮਾਫ ਕੀਤਾ ਜਾ ਸਕਦਾ ਹੈ। ਸੋ ਮਾਰਚ ਤਿੰਨ ਨੂੰ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ ਇਨਫੋਰਮ ਕੀਤਾ ਗਿਆ ਸੀ ਕਿ ਸ਼ਹਿਜ਼ਾਦੀ ਖਾਨ, ਜੋ ਕਿ ਇੱਕ ਇੰਡੀਅਨ ਨੈਸ਼ਨਲ ਹੈਗੀ ਆ, ਉਹਨਾਂ ਨੂੰ ਯੂਏਈ ਦੇ ਵਿੱਚ ਕੀ ਆ ਡੈਥ ਸੈਂਟੈਂਸ ਹੋ ਗਈ ਹੈ। ਔਰ ਉਹਦੇ ਪਿੱਛੇ ਕਾਰਨ ਕੀ ਸੀ ਕਿ ਸ਼ਹਿਜ਼ਾਦੀ ਖਾਨ ਨੇ ਇੱਕ ਛੋਟੇ ਬੱਚੇ ਦਾ ਕੀ ਕੀਤਾ ਸੀ? ਮਰਡਰ ਕੀਤਾ ਸੀ। ਐਂਡ ਜਿਹਨੂੰ ਕੀ ਕੀਤਾ ਗਿਆ ਆ, ਅ, ਜਿਸ ਮੁਤਾਬਕ ਉਹਨੂੰ ਐਕਸੀਕਿਊਸ਼ਨ ਦੀ ਸਜ਼ਾ, ਯਾਨੀ ਕਿ ਫਾਂਸੀ ਸਜ਼ਾ ਕੀ ਹੈ, ਸੁਣਾਈ ਗਈ ਹੈ। ਤੋ ਜਦ ਇਹ <clears throat> ministry Ministry of External Affairs ਤੱਕ ਇਹ ਨਿਊਜ਼ ਪਹੁੰਚੀ ਹੈ ਤੇ ਉਦੋਂ ਬਾਅਦ ਕੀ ਇਹ ਕਨਫਰਮੇਸ਼ਨ ਹੋ ਚੁੱਕੀ ਸੀ, ਲੇਕਿਨ ਉਸ ਦੇ ਬਾਵਜੂਦ ਵੀ ਸ਼ਹਿਜ਼ਾਦੀ ਖਾਨ ਦੇ ਫਾਦਰ ਸ਼ਬੀਰ ਖਾਨ ਨੇ ਇੱਕ ਇਹ ਫਾਈਲ ਪਟੀਸ਼ਨ ਕੀਤੀ ਸੀ ਤਾਂ ਕਿ ਉਹ ਸਜ਼ਾ ਦੀ ਮਾਫ ਹੋ ਜਾਵੇ। And less than a week, ਯਾਨੀ ਕਿ ਇੱਕ ਹਫ਼ਤੇ ਤੋਂ ਵੀ ਘੱਟ ਸਮਾਂ ਲਿਆ ਗਿਆ, ਜਿਹਦੇ ਵਿੱਚ ਮਿਨਿਸਟਰੀ ਨੇ ਕਨਫਰਮ ਕੀਤਾ ਕਿ ਇਹਦੇ ਸ਼ਹਿਜ਼ਾਦੀ ਖਾਨ ਦੇ ਨਾਲ ਨਾਲ ਦੋ ਹੋਰ ਇੰਡੀਅਨ ਕੀ ਕਰ ਰਹੇ ਆ, ਯੂਏਈ ਦੇ ਵਿੱਚ ਸੈਪਰੇਟ ਕੇਸਸ ਦੇ ਲਈ ਐਕਸੀਕਿਊਟਡ ਪਾਏ ਗਏ ਆ। ਉਸ ਤੋਂ ਬਾਅਦ ਸਵਾਲ ਉੱਠਦਾ ਕਿ how many are on death row abroad, ਕਿ ਕਿੰਨੇ ਜਾਣੇ ਅਜੇ ਤੱਕ ਕੀ ਆ ਡੈਥ ਰੋ ਦੇ ਉੱਪਰ ਕੀ ਲਟਕ ਰਹੇ ਆ। ਸੋ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਰਾਜ ਸਭਾ ਵਿੱਚ ਮਾਰਚ ਵੀਹ ਨੂੰ, ਯਾਨੀ ਕਿ ਵੀਹ ਮਾਰਚ ਨੂੰ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਉਣੰਜਾ ਜਿਹੜੇ ਇੰਡੀਅਨਸ ਕੀ ਆ, ਉਹ ਰਾਈਟ now ਕੀ ਹੈ ਡੈਥ ਰੋ ਦੇ ਉੱਪਰ ਆ, ਐਂਡ ਜਿਹਦੇ ਵਿੱਚੋਂ ਜ਼ਿਆਦਾ ਨੂੰ ਕੀ ਆ, ਜ਼ਿਆਦਾ ਇੰਡੀਅਨਸ ਨੂੰ ਕੀ ਆ ਮੌਤ ਦੀ ਸਜ਼ਾ ਦਾ ਕੀ ਕੀਤਾ ਗਿਆ ਆ, ਸੁਣਾਇਆ ਗਿਆ ਫੈਸਲਾ। ਐਂਡ ਯੂਏਈ ਦੇ ਵਿੱਚ ਪੱਚੀ ਇੰਡੀਅਨ ਨੈਸ਼ਨਲਸ ਹੈ ਐਂਡ ਸਾਊਦੀ ਅਰਬੀਆ ਦੇ ਵਿੱਚ ਗਿਆਰਾਂ, ਜੋ ਕਿ ਆਪਣੀ ਮੌਤ ਦੀ ਸਜ਼ਾ ਦੀ ਕੀ ਕਰ ਰਹੇ ਆ? ਵੇਟ ਕਰ ਰਹੇ ਆ, ਯਾਨੀ ਕਿ ਮੌਤ ਦੀ ਸਜ਼ਾ ਹੋ ਚੁੱਕੀ ਹੈ ਲੇਕਿਨ ਆਪਣੇ ਐਕਸੀਕਿਊਸ਼ਨ ਦੀ ਕੀ ਕਰ ਰਹੇ ਆ? ਵੇਟ ਕਰਦੇ ਆ। ਸੋ ਇਹਦੇ ਪਿੱਛੇ ਇੰਡੀਆ ਦਾ ਰਿਸਪੌਂਸ ਕਿਵੇਂ ਦਾ ਹੁੰਦਾ ਹੈ? ਸੋ ਐਮਈਏ ਨੇ, ਯਾਨੀ ਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਇੱਕ ਰਿਪਲਾਈ ਦਿੱਤਾ ਰਾਜ ਸਭਾ ਨੂੰ, ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਗਿਆ ਕਿ ਇੰਡੀਅਨ ਮਿਸ਼ਨਸ ਜਿਹੜੇ ਅਬਰੋਡ ਹੈਗੇ ਆ, ਉਹ ਹਰ ਤਰ੍ਹਾਂ ਦੀ ਅਸਿਸਟੈਂਸ ਕੀ ਕਰ ਰਹੇ ਆ, ਇੰਡੀਅਨ ਸਿਟੀਜ਼ਨਸ ਨੂੰ ਪ੍ਰੋਵਾਈਡ ਕਰਦੇ ਆ, ਜਿਨ੍ਹਾਂ ਨੂੰ ਕੀ ਆ ਫੋਰਨ ਕੋਰਟਸ ਦੇ ਦੁਆਰਾ ਕੀ ਆ ਡੈਥ ਸੈਂਟੈਂਸ ਮਿਲੀ ਹੋਈ ਹੈ। ਜਿਹਦੇ ਵਿੱਚ ਐਕਸਪਲੇਨ ਕਰਦੇ ਹੋਏ ਇਹ ਦੱਸਿਆ ਗਿਆ ਕਿ ਅਹਿਮਦ ਤਾਲਮੂਜ਼ ਅਹਿਮਦ ਕੌਣ ਹੈ? ਇੰਡੀਆ ਦੇ ਫਾਰਮਰ ਐਮਬੈਸਡਰ ਹੈਗੇ ਆ ਓਮਾਨ ਦੇ ਲਈ, ਯੂਏਈ ਐਂਡ ਸਾਊਦੀ ਅਰਬੀਆ ਦੇ ਲਈ।
ਇਹ ਉਹਦੇ ਵਿੱਚ ਦੱਸਿਆ ਕਿ ਜੋ ਤਿੰਨ ਪ੍ਰੋਸੈਸ ਹੁੰਦੇ ਆ ਕਿ ਕਿਵੇਂ ਕੀ ਆ ਇੱਕ ਪਰਸਨ ਨੂੰ ਕੀ ਡੈਥ ਐਕਸੀਕਿਊਸ਼ਨ ਜਾਂ ਡੈਥ ਸੈਂਟੈਂਸਸ ਨੂੰ ਦੱਸਿਆ ਜਾਂਦਾ ਹੈ। ਫਸਟ ਹੈਗਾ ਕਿ ਅਰੈਸਟ ਹੁੰਦੀ ਹੈ। ਜਦੋਂ ਕੋਈ ਵੀ ਕ੍ਰਾਈਮ ਹੁੰਦਾ, ਸਭ ਤੋਂ ਪਹਿਲਾਂ ਅਰੈਸਟ ਹੁੰਦੀ ਹੈ, ਇੰਡਾਈਟਮੈਂਟ ਕਹਿੰਦੇ ਆ, ਪੁਲਿਸ ਦੁਆਰਾ ਕੀਤੀ ਜਾਂਦੀ ਹੈ। ਨੰਬਰ ਦੋ ਤੇ ਪ੍ਰੋਲੋਂਗਡ ਜੁਡੀਸ਼ੀਅਲ ਪ੍ਰੋਸੈਸ, ਇੱਕਦਮ ਉਹਨੂੰ ਮਾਰਦੇ ਨਹੀਂ ਆ, ਇੱਕ ਲੰਬਾ ਕੀ ਆ ਪ੍ਰੋਸੀਜਰ ਚੱਲਦਾ ਆ ਕੋਰਟ ਦੇ ਵੱਲੋਂ। ਐਂਡ ਨੰਬਰ ਤਿੰਨ ਹੈਗਾ ਐਲੀਮੈਂਟ। ਐਲੀਮੈਂਟ ਕੀ ਹੁੰਦਾ ਹੈ? ਤੱਥ ਹੁੰਦੇ ਆ, ਜਿਹਦੇ ਵਿੱਚ ਕੀ ਆ ਉਹ ਤੱਥਾਂ ਨੂੰ ਪੜ੍ਹ ਕੇ ਜਿਹੜਾ ਰੂਲਰ ਹੁੰਦਾ ਉਸ state the, head of the state ਹੁੰਦਾ ਆ, ਉਹ ਕੇਸ ਨੂੰ ਉਹ ਮਾਫ ਕਰ ਸਕਦਾ। ਜਦ ਤੁਸੀਂ ਜਦ ਅਸੀਂ ਇਹ ਕਹਿੰਦੇ ਕਿ ਕੋਈ ਜਣੇ ਨੂੰ ਜਾਂ ਕੋਈ ਪਰਸਨ ਕੇ ਡੈਥ ਰੋ ਦੇ ਉੱਪਰ ਹੈ, ਇਹਦਾ ਮਤਲਬ ਇਹ ਆ ਕਿ ਉਹ ਬੰਦਾ ਕੀ ਹੈ ਫਸਟ ਤੇ ਸੈਕਿੰਡ ਪ੍ਰੋਸੈਸ ਨੂੰ ਕੰਪਲੀਟ ਕਰ ਚੁੱਕਾ ਆ, ਉਹਦੇ ਲਈ ਜੁਡੀਸ਼ੀਅਲ ਜਿਹੜਾ ਪ੍ਰੋਸੈਸ ਆ ਉਹ ਕੰਪਲੀਟ ਹੋ ਚੁੱਕਾ ਆ, ਉਹਦੀ ਅਰੈਸਟ ਕੰਪਲੀਟ ਹੋ ਚੁੱਕੀ ਆ। ਬਸ ਹੁਣ ਉਹਦੇ ਐਲੀਮੈਂਟ ਦੇ ਬੇਸਿਸ ਦੇ ਉੱਪਰ ਇਹੀ ਪ੍ਰੋਨਾਂਸ ਕਰਨਾ ਬਾਕੀ ਰਹਿ ਗਿਆ ਕਿ ਉਸ ਬੰਦੇ ਨੂੰ ਫਾਂਸੀ ਦੇਣੀ ਆ। ਉਸ ਤੋਂ ਬਾਅਦ ਇੱਕ ਥਿੰਗ ਇੱਕ ਚੀਜ਼ ਕੀ ਆ ਅਵੇਲੇਬਲ ਹੁੰਦੀ ਹੈ ਐਮਬੈਸੀ ਦੇ ਕੋਲ, ਉਹ ਕੀ ਆ? ਉਹ ਅਪੀਲ ਆ। ਸਿਰਫ ਐਮਬੈਸੀ ਕੀ ਕਰ ਸਕਦੀ ਆ? ਰੂਲਰ ਨੂੰ ਜਾਂ ਉਸ ਹੈਡ ਆਫ the state ਬੰਦੇ ਨੂੰ ਕੀ ਕਰ ਸਕਦੀ ਹੈ? ਅਪੀਲ ਕਰ ਸਕਦੀ ਆ। ਉਹ ਉਹਨਾਂ ਦੀ ਮਰਜ਼ੀ ਆ ਕਿ ਉਹ ਉਹਨੂੰ ਕੈਂਸਲ ਕਰ ਸਕਦੇ ਕਿ ਨਹੀਂ। ਉਸ ਤੋਂ ਬਾਅਦ ਕਈ ਵਾਰ ਜਿਹੜੀ ਗਲਫ ਕੰਟਰੀਜ਼ ਹੁੰਦੀਆਂ, ਸੈਂਟੈਂਸਸ ਨੂੰ ਯਾਨੀ ਕਿ ਮੌਤ ਦੀ ਸਜ਼ਾ ਨੂੰ ਕੀ ਆ ਚੇਂਜ ਕੀਤਾ ਜਾਂਦਾ ਆ ਜਾਂ ਉਹਨੂੰ ਐਕਸਚੇਂਜ ਕੀਤਾ ਜਾਂਦਾ ਆ ਫॉर ਬਲੱਡ ਮਨੀ, ਯਾਨੀ ਕਿ ਉਸ ਖੂਨ ਦਾ ਜਿੰਨਾ ਪੈਸਾ ਬਣਦਾ ਆ, ਉਹ ਖੂਨ ਦੇ ਬਦਲੇ ਪੈਸੇ ਦੇ ਕੇ ਕੀ ਆ ਫਾਂਸੀ ਦੀ ਸਜ਼ਾ ਤੋਂ ਬਚਿਆ ਜਾ ਸਕਦਾ ਹੈ। ਬਟ ਬਲੱਡ ਮਨੀ ਉਦੋਂ ਹੀ ਕੰਮ ਆਉਂਦੀ ਆ ਜਾਂ ਤਾਂ ਵਿਕਟਮ ਦੀ ਫੈਮਿਲੀ ਉਸ ਚੀਜ਼ ਨੂੰ ਇਨਕਾਰ ਕਰ ਦੇਵੇ, ਸਟੇਟ ਐਕਸੈਪਟ ਕਰੇ। ਤੋ ਜੇ ਫੈਮਿਲੀ ਐਕਸੈਪਟ ਨਹੀਂ ਕਰਦੀ, ਫਿਰ ਕੀ ਆ ਬਲੱਡ ਮਨੀ ਵੀ ਨਹੀਂ ਲਈ ਜਾਂਦੀ। ਲੇਕਿਨ ਕੁਝ ਕੇਸਸ ਦੇ ਵਿੱਚ ਕੀ ਆ ਸਟੇਟ ਵੀ ਕੀ ਕਰਦੀ ਹੈ? ਰਿਫਿਊਜ਼ ਕਰਦੀ ਹੈ, ਯਾਨੀ ਕਿ ਮਨਾ ਕਰ ਦਿੰਦੀ ਆ ਕਿ ਉਹ ਬਲੱਡ ਮਨੀ ਲਈ ਮਨੀ ਨਹੀਂ ਲੈ ਸਕਦੇ। ਉਹ ਬੇਸਡ ਹੁੰਦਾ ਆ ਨੇਚਰ ਆਫ the crime, ਕਿ ਕਿਸ ਪ੍ਰਕਾਰ ਦਾ ਕਿ ਉਹਨਾਂ ਨੇ ਕ੍ਰਾਈਮ ਕੀਤਾ ਹੈ। ਸੋ ਨੈਕਸਟ ਵਨ ਹੈ, Can the embassy do more? ਕੀ ਇਸ ਤੋਂ ਇਲਾਵਾ ਕੋਈ ਐਮਬੈਸੀ ਕੋਈ ਹੋਰ ਕੰਮ ਕਰ ਸਕਦੀ ਆ? ਸੋ ਡੈਥ ਸੈਂਟੈਂਸਸ ਕੀ ਆ ਐਕਸੈਪਸ਼ਨਲ ਕੇਸਸ ਦੇ ਵਿੱਚ ਕੀ ਆ ਦਿੱਤੀਆਂ ਜਾਂਦੀਆਂ, ਜਿਹੜਾ ਮਰਡਰ ਹੋ ਗਿਆ, ਰੇਪ ਹੋ ਗਿਆ ਜਾਂ ਫਿਰ ਟ੍ਰੈਜਨ। ਟ੍ਰੈਜਨ ਹੁੰਦੀ ਆ ਦੇਸ਼ ਧਰੋਹੀ ਜਾਂ ਗੱਦਾਰੀ ਕਹਿ ਸਕਦੇ ਹਾਂ। ਸੋ ਕੁਝ ਕੰਟਰੀ ਦੇ ਵਿੱਚ ਕੀ ਆ ਇੱਕ ਅਥਾਰਟੇਰੀਅਨ ਸਿਸਟਮ ਹੁੰਦਾ ਆ, ਜਿਹੜਾ ਕਿ ਨੀਅਰਲੀ ਨਾਨ ਟਰਾਂਸਪੇਰੈਂਟ ਹੁੰਦਾ ਹੈ। ਸੋ ਨਾਨ ਟਰਾਂਸਪੇਰੈਂਟ ਜੁਡੀਸ਼ੀਅਲ ਪ੍ਰੋਸੈਸ ਕੀ ਹੁੰਦਾ ਆ, ਜੋ ਮੋਸਟਲੀ ਕਿੱਥੇ ਹੁੰਦਾ ਆ? ਸਾਊਦੀ ਅਰੇਬੀਆ ਦੇ ਵਿੱਚ। ਨਾਨ ਟਰਾਂਸਪੇਰੈਂਟ ਜੁਡੀਸ਼ੀਅਲ ਪ੍ਰੋਸੈਸ ਉਹਨੂੰ ਕਹਿੰਦੇ ਆ ਜਿਹਦੇ ਵਿੱਚ ਜਿਹੜੀ ਉਸ ਕੰਟਰੀ ਦਾ ਕੋਰਟ ਆ, ਉਹ ਦੂਜੀ ਕੰਟਰੀ ਦੇ ਐਮਬੈਸੀ ਨੂੰ ਕੋਈ ਵੀ ਚੀਜ਼ ਨਹੀਂ ਦੱਸਦਾ। ਸਿਰਫ ਐਮਬੈਸੀ ਕੀ ਕਰਦੀ ਆ? ਇੱਕ ਲੈਟਰ ਰਿਸੀਵ ਕਰਦੀ ਹੈ, ਜਿਹਦੇ ਵਿੱਚ ਕੀ ਆ ਇਹੀ ਦੱਸਿਆ ਜਾਂਦਾ ਕਿ ਇਸ ਬੰਦੇ ਦੀ ਕੀ ਐਕਸੀਕਿਊਸ਼ਨ ਹੋ ਚੁੱਕੀ ਆ, ਉਹਦੇ ਵਿੱਚ ਐਮਬੈਸੀ ਦਾ ਜਿਹੜਾ ਫਰਦਰ ਜਿਹੜਾ ਰੋਲ ਹੁੰਦਾ ਹੈ, ਉਹ ਬਿਲਕੁਲ ਕੀ ਲਿਮਿਟਡ ਹੋ ਜਾਂਦਾ ਹੈ, ਬਿਲਕੁਲ ਘੱਟ ਹੋ ਜਾਂਦਾ ਹੈ। ਐਮਬੈਸੀ ਕੀ ਕਰ ਸਕਦੀ ਹੈ? ਇੱਕ ਲਾਇਰ ਨੂੰ ਹਾਇਰ ਕਰ ਸਕਦੀ, ਨੋਮੀਨੇਟ ਕਰ ਸਕਦੀ ਹੈ, ਜਿਹੜਾ ਕੀ ਕਰ ਸਕਦਾ, ਅੱਗੇ ਜਾ ਕੇ ਉਸ ਕੇਸ ਨੂੰ ਲੜ ਸਕਦਾ ਹੈ ਤੇ ਉਹਦੀ ਜਿਹੜੀ ਹੈਲਪ ਆ, ਉਹ ਵੈਲਫੇਅਰ ਫੰਡਸ ਤੋਂ ਕੀ ਆ, ਉਸ ਗਵਰਨਮੈਂਟ ਦੀ ਐਮਬੈਸੀ ਉਸ ਗਵਰਨਮੈਂਟ ਦੀ ਐਮਬੈਸੀ ਵੱਲੋਂ ਕੀਤੀ ਜਾਂਦੀ ਹੈ। ਤਾਂ ਲਾਸਟ ਕੁਐਸਚਨ ਹੁੰਦਾ ਕਿ has India intervened successfully in the past? ਕਿ ਜਿਹੜਾ ਭਾਰਤ ਸਾਡਾ ਦੇਸ਼ ਹੈ, ਕਿ ਇਹ ਸਫਲਤਾਪੂਰਵਕ ਜਿਹੜੇ ਪਿੱਛੇ ਕੇਸ ਹੋਏ, ਡੈਥ ਕੇਸ ਜਾਂ ਡੈਥ ਸੈਂਟੈਂਸਸ ਹੋਏ, ਉਹ ਕਿਹਦੇ ਨਾਲ ਸਫਲਤਾਪੂਰਵਕ ਡੀਲ ਕਰ ਸਕਿਆ? ਇਹਦਾ ਆਨਸਰ ਹੋਊਗਾ ਯੈਸ, ਹਾਂ, ਇੰਡੀਅਨ ਗਵਰਨਮੈਂਟ ਨੇ ਸਕਸੈਸਫੁਲੀ ਕੀਤਾ ਆ, ਸੈਵਰਲ ਕੇਸਿਸ ਦੇ ਵਿੱਚ ਇੰਟਰਵੈਨ ਕੀਤਾ ਆ, ਜਿਵੇਂ ਕਿ ਫੈਬਰੂਅਰੀ ਲਾਸਟ ਈਅਰ ਦੇ ਵਿੱਚ ਦੇ ਵਿੱਚ ਅੱਠ ਇੰਡੀਅਨ, ਯਾਨੀ ਕਿ ਅੱਠ ਇੰਡੀਅਨ ਨੇਵੀ ਵੈਟਰਨਸ ਨੂੰ ਕੀਤਾ ਗਿਆ ਸੀ ਡੈਥ ਐਕਸੀਕਿਊਸ਼ਨ ਵਾਸਤੇ, ਕਿ ਗਿਲਟੀ ਪਾਇਆ ਗਿਆ ਸੀ। ਸੋ ਗੁਰਦੀਪ ਸਿੰਘ, ਜਿਨ੍ਹਾਂ ਨੂੰ ਡਰੱਗ ਟ੍ਰੈਫਿਕਿੰਗ ਇਨ ਇੰਡੋਨੇਸ਼ੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਐਂਡ ਦੋ ਹਜ਼ਾਰ ਪੰਜ ਦੇ ਵਿੱਚ ਉਹਨਾਂ ਨੂੰ ਕੀ ਆ, ਸੈਂਟੈਂਸ, ਯਾਨੀ ਕਿ ਡੈਥ ਸੈਂਟੈਂਸ, ਮੌਤ ਦੀ ਸਜ਼ਾ ਹੋਈ ਸੀ ਬਾय ਤੈਨਗਰੰਗ ਕੋਰਟ। ਇੰਡੋਨੇਸ਼ੀਆ ਦਾ ਕੀ ਹੈ, ਤੈਨਗਰੰਗ ਕੋਰਟ ਹੈਗਾ, ਉਹਦੇ ਦੁਆਰਾ ਕੀ ਉਹਨੂੰ ਡੈਥ ਐਕਸੀਕਿਊਸ਼ਨ ਹੋਈ ਸੀ। ਉਹਨਾਂ ਨੇ ਅਪੀਲ ਕੀਤੀ ਸੀ, ਸੋ ਜਿਹਦੇ ਕਾਰਨ ਕਰਕੇ ਕੀ ਇੰਡੀਅਨ ਗਵਰਨਮੈਂਟ ਨੇ ਇੰਟਰਵੈਨ ਕੀਤਾ ਤੇ ਉਹਨੂੰ ਉਹਦੀ ਮੌਤ ਦੀ ਸਜ਼ਾ ਮਾਫ ਹੋ ਚੁੱਕੀ ਸੀ।